ਹਾਂਜੀ ਮਿੱਤਰੋ, ਕਿਵੇਂ ਹੋ ਸਾਰੇ? ਹੋਪ ਸਾਰੇ ਵਧੀਆ ਹੋਵੋਗੇ। ਮੇਰੇ ਮਾਈਂਡ 'ਚ ਨਾ ਅੱਜ ਸਵੇਰੇ ਦੀ ਇੱਕ ਗੱਲ ਖੜਕੀ ਜਾਂਦੀ ਆ, ਆਪਾਂ ਉਸੇ ਬਾਰੇ ਗੱਲ ਕਰਨੀ ਆ। ਗੱਲ ਇਹ ਆ, ਤੁਸੀਂ ਵੀ ਕਮੈਂਟ ਕਰਕੇ ਆਪਣਾ ਜ਼ਰੂਰ ਦੱਸਿਓ, ਆਪਣੀ ਰਾਏ ਜ਼ਰੂਰ ਦਿਓ। ਗੱਲ ਇਹ ਆ ਵੀ ਆਪਾਂ ਨੂੰ ਸਭ ਤੋਂ ਜ਼ਿਆਦਾ ਗਰੁੱਪਾਂ ਵਿੱਚ ਜਾਂ ਧਰਮਾਂ ਦੇ ਵਿੱਚ ਜਾਂ ਜਾਤਾਂ ਪਾਤਾਂ ਦੇ ਵਿੱਚ ਕੌਣ ਵੰਡ ਰਿਹਾ? ਹੁਣ ਜੇ ਆਪਾਂ ਧਰਮਾਂ ਦੀ ਗੱਲ ਕਰੀਏ ਪਹਿਲਾਂ, ਤਾਂ ਸਾਰੇ ਧਰਮ ਜਿੰਨੇ ਵੀ ਨੇ ਆਪਣੇ ਸਤਿਕਾਰਯੋਗ ਨੇ, ਹਨਾ। ਸਾਰੇ ਇਹੀ ਗੱਲ ਕਹਿੰਦੇ ਆ ਕਿ ਤੁਸੀਂ ਰਲ ਮਿਲ ਕੇ ਰਹੋ, ਹਨਾ, ਰੱਬ ਦਾ ਨਾਮ ਜਪੋ, ਕਿਰਤ ਕਰੋ, ਇਹੋ ਜਿਹਾ ਕੁਛ, ਹਨਾ। ਸਾਰੇ ਮਿਲ ਜੁਲ ਕੇ ਰਹਿਣ, ਕਿਸੇ ਨੂੰ ਕਿਸੇ ਦਾ ਮਾੜਾ ਨਹੀਂ ਕਰਨਾ, ਹਨਾ, ਰੱਬ ਦਾ ਨਾਮ ਜਪੋ। ਤੇ ਆਪਾਂ ਹੁਣ ਜੇ ਦੂਜੀ ਗੱਲ ਕਰੀਏ ਆਪਣੇ ਜਾਤਾਂ ਪਾਤਾਂ ਦੀ, ਠੀਕ ਹੈ ਨਾ, ਤੇ ਜਾਤਾਂ ਪਾਤਾਂ ਦੇ ਵਿੱਚ ਸਭ ਤੋਂ ਜ਼ਿਆਦਾ ਆਪਾਂ ਨੂੰ ਕੌਣ ਵੰਡ ਰਿਹਾ? ਜੇ ਆਪਾਂ ਇਸ ਗੱਲ ਇਸ ਗੱਲ ਤੇ ਬੋਲੀਏ ਤਾਂ ਫਿਰ ਤੁਸੀਂ ਤੁਹਾਨੂੰ ਕੀ ਲੱਗਦਾ, ਪਹਿਲਾਂ ਤਾਂ ਇਹ ਵੀ ਕਮੈਂਟ ਕਰਿਓ। ਤੇ ਮੇਰੇ ਅਕੋਰਡਿੰਗ ਆਪਾਂ ਇੱਕ ਛੋਟੇ ਬੱਚੇ ਤੋਂ ਚੱਲਦੇ ਹਾਂ। ਇੱਕ ਛੋਟਾ ਬੱਚਾ ਜਿਹਨੇ ਜਨਮ ਲਿਆ, ਉਹਨੂੰ ਕੁਛ ਨਹੀਂ ਪਤਾ ਮੇਰਾ ਕੀ ਧਰਮ ਆ ਤੇ ਮੇਰੀ ਕੀ ਜਾਤ ਆ, ਠੀਕ ਹੈ ਨਾ। ਤੇ ਉਹਨੂੰ ਪਤਾ ਕਿਵੇਂ ਲੱਗੀ? ਉਹਨੂੰ ਉਹ ਛੋਟੇ ਬੱਚੇ ਨੂੰ ਪਤਾ ਕਿਵੇਂ ਲੱਗਿਆ ਵੀ ਮੇਰੀ ਕੀ ਧਰਮ ਆ ਤੇ ਮੇਰੀ ਕੀ ਜਾਤ ਆ? ਉਹ ਮੰਨ ਲਓ ਸਕੂਲ 'ਚ ਗਿਆ, ਸਕੂਲ 'ਚ ਜਾ ਕੇ ਐਡਮਿਸ਼ਨ ਕਰਾਈ ਤਾਂ ਉਹਦੇ ਮਾਂ ਪਿਓ ਤੋਂ ਪੁੱਛਿਆ ਗਿਆ ਕਿ ਹਾਂ, ਤੁਹਾਡੀ ਕੈਟਾਗਰੀ ਕੀ ਆ, ਤੁਹਾਡੀ ਕਾਸਟ ਕੀ ਆ, ਜਨਰਲ, ਐਸ ਸੀ, ਬੀ ਸੀ ਕੀ ਹੋ ਤੁਸੀਂ, ਤੁਹਾਡੀ ਕਾਸਟ ਪੁੱਛੀ। ਉਸ ਤੋਂ ਬਾਅਦ ਤੁਹਾਡੇ ਮਾਂ ਪਿਓ ਨੇ ਇੱਕ ਵਾਰ ਤੁਹਾਨੂੰ, ਚਲੋ ਬੱਚੇ ਨੂੰ ਨਹੀਂ ਪਤਾ, ਉਹਨਾਂ ਨੂੰ ਦੱਸਤਾ। ਉਸ ਤੋਂ ਬਾਅਦ ਜਦੋਂ ਬੱਚਾ ਇੱਦਾਂ ਇੱਦਾਂ ਹੀ ਵੱਧਦਾ ਤੁਰਿਆ ਗਿਆ, ਹੈ ਨਾ, ਉਹਦੀ ਉਮਰ ਵਧੀ ਅਤੇ ਇੱਦਾਂ ਹੀ ਚੱਲਦਾ ਰਿਹਾ। ਗਾਹਾਂ ਜਾ ਕੇ ਉਹਨਾਂ ਤੋਂ ਸਕੂਲ 'ਚ ਵੀ ਕਾਫੀ ਵਾਰ ਪੁੱਛਿਆ ਗਿਆ, ਕੋਈ ਫੋਰਮ ਫਿਲ ਹੁੰਦਾ ਉਦੋਂ ਪੁੱਛਿਆ ਗਿਆ ਤੁਹਾਡੀ ਕਾਸਟ ਕੀ ਆ। ਅਤੇ ਤੁਹਾਡੇ ਤੋਂ ਜਦੋਂ ਉਸ ਤੋਂ ਬਾਅਦ ਜਦੋਂ ਕੋਈ ਫੋਰਮ ਫੂਮ ਭਰੇ ਜਾਂਦੇ ਆ, ਹੈ ਨਾ, S C, B C, general, ਇੱਦਾਂ ਕੈਟਾਗਰੀਜ਼ ਦੇ ਵਿੱਚ ਵੰਡ ਕੇ, ਅਤੇ ਉਦੋਂ ਤੋਂ ਉਸ ਬੱਚੇ ਦੇ ਮਾਇੰਡ ਦੇ ਵਿੱਚ ਇਹ ਗੱਲ ਆ ਗਈ ਕਿ ਹਾਂ, ਮੈਂ ਜਰਨਲ ਹਾਂ, ਮੈਂ ਜੱਟ ਸਿੱਖ ਹਾਂ, ਮੈਂ ਐਸ ਸੀ ਹਾਂ, ਬੀ ਸੀ ਹਾਂ, ਰਮਦਾਸੀ ਆ ਭਾਈ, ਮੈਂ ਮਜ਼੍ਹਬੀ ਸਿੱਖ ਹਾਂ, ਹੈ ਨਾ। ਇੱਦਾਂ ਸਾਰਿਆਂ ਦੇ ਵਿੱਚ ਅਲੱਗ ਅਲੱਗ ਫਿਰ ਉਹ ਉਹੀ ਚੀਜ਼ ਵਾਈਬ ਕ੍ਰੀਏਟ ਉੱਥੋਂ ਹੋਈ ਛੋਟੇ ਬੱਚੇ ਦੇ ਵਿੱਚ ਕਿ ਹਾਂ, ਮੈਂ ਇਸ ਕਾਸਟ ਦਾ ਗਾ, ਠੀਕ ਹੈ ਨਾ। ਉਸ ਤੋਂ ਬਾਅਦ ਹੁਣ ਜੇ ਅੱਗੇ ਦੀ ਗੱਲ ਕਰੀਏ, ਜਦੋਂ ਆਪਣੇ ਵਰਗਾ ਕੋਈ ਮੈਂ ਉਹ ਆਪਣੇ ਵਰਗਾ ਕੋਈ ਜੋਬ ਲੈਣ ਜਾਂਦਾ, ਠੀਕ ਆ ਨਾ, ਜੋਬ ਛੱਡੋ, ਜੋਬ ਤੋਂ ਪਹਿਲਾਂ ਕੋਈ ਆਪਾਂ ਨੂੰ, ਤੁਹਾਨੂੰ ਵੀ ਪਤਾ ਵੀ ਫੋਰਮ ਫਿਲ ਕਰਨੇ ਪੈਂਦੇ ਹੈਗੇ, ਔਨਲਾਈਨ ਕਰ ਲਓ ਚਾਹੇ ਆਫਲਾਈਨ ਕਰ ਲਓ। ਅਤੇ ਉਦੋਂ ਉਹਨਾਂ ਦੇ ਵਿੱਚ ਕੈਟਾਗਰੀਜ਼ ਹੁੰਦੀਆਂ ਨੇਗੀਆਂ ਵੀ ਹਾਂਜੀ, ਪਹਿਲੀ ਗੱਲ ਤਾਂ ਜਨਰਲ ਦੀ ਇੰਨੀ ਫੀਸ ਆ, ਜਨਰਲ ਦੀ ਮੰਨ ਕੇ ਚੱਲੋ ਇੱਕ ਹਜ਼ਾਰ ਗਿਆਰਾਂ ਸੌ ਫੀਸ ਆ, ਅਤੇ ਐਸ ਸੀ ਦੀ ਫੀਸ ਹੈਗੀ ਹੈਗੀ ਪੰਜ ਛੇ ਸੌ ਅਤੇ ਬੀ ਸੀ ਦੀ ਫੀਸ ਹੈਗੀ ਹੈਗੀ ਸੱਤ ਅੱਠ ਸੌ। ਅਤੇ ਉਦੋਂ ਕੈਟਾਗਰੀਆਂ ਦੇ ਵਿੱਚ ਉਦੋਂ ਵੰਡਤਾ। ਅਤੇ ਫਿਰ ਤੁਸੀਂ ਇਹ ਕਹਿੰਦੇ ਹੋ ਕਿ ਆਪਾਂ ਨੂੰ ਰਲ ਮਿਲ ਕੇ ਰਹਿਣਾ ਚਾਹੀਦਾ, ਆਪਾਂ ਨੂੰ ਜਾਤਾਂ ਪਾਤਾਂ 'ਚ ਨਹੀਂ ਪੈਣਾ ਚਾਹੀਦਾ, ਹੈ ਨਾ। ਆਪਣੇ ਸਾਰੇ ਧਰਮ ਇਹੀ ਕਹਿੰਦੇ, ਬਟ ਅੱਜ ਦੇ ਟਾਈਮ ਦੇ ਜਿਹੜੇ ਲੋਕ ਨੇ, ਠੀਕ ਆ, ਜਿਹੜੀਆਂ ਸਰਕਾਰਾਂ ਨੇ, ਸਭ ਤੋਂ ਜ਼ਿਆਦਾ ਤਾਂ ਉਹੀ ਵੰਡ ਰਹੀਆਂ ਨੇ। ਛੱਡੋ, ਤੁਹਾਨੂੰ ਇਕੱਲਾ ਇਹ ਲੱਗਦਾ ਹੋਣਾ ਵੀ ਚਲੋ ਵੰਡ ਤਾਂ ਸਹੀ ਗੱਲ ਆ, ਆਪਾਂ ਨੂੰ ਉਹ ਵੰਡ ਰਹੀਆਂ ਨੇ, ਪਰ ਵੰਡ ਕੇ ਉਹਨਾਂ ਨੂੰ ਕੀ ਮਿਲਦਾ? ਜੇ ਇਸ ਦੀ ਗੱਲ ਕਰੀਏ ਤਾਂ ਉਹਨਾਂ ਨੇ ਵੋਟਾਂ ਲੈਣੀਆਂ ਹੁੰਦੀਆਂ ਇਹ ਕਹਿ ਕੇ ਸਾਡਾ ਰਾਮਦਾਸੀ ਆ ਭਾਈ, ਸਾਡਾ ਮਜ਼੍ਹਬੀ ਭਾਈ, ਤੁਹਾਡਾ ਕਿਸਾਨ ਭਾਈ, ਤੁਹਾਡਾ ਜੱਟ ਸਿੱਖ ਭਾਈ ਖੜ੍ਹਾ ਹੋਇਆ, ਤੁਹਾਨੂੰ ਵੋਟਾਂ ਪਾਇਓ, ਠੀਕ ਆ ਨਾ। ਇਹਨਾਂ ਨੂੰ ਤਾਂ ਫਾਇਦਾ ਹੋਇਆ ਉਸ ਚੀਜ਼ ਦਾ, ਗਰੁੱਪਾਂ 'ਚ ਵੰਡ ਕੇ ਉਸ ਤੋਂ ਬਾਅਦ ਲਈਆਂ ਵੋਟਾਂ ਅਤੇ ਆਪਣਾ ਕੰਮ ਕੀਤਾ। ਅਤੇ ਉਸ ਤੋਂ ਬਾਅਦ ਤੁਹਾਨੂੰ ਵੀ ਪਤਾ ਵੀ ਸਰਕਾਰਾਂ ਕੀ ਕਰਦੀਆਂ ਕੀ ਨਹੀਂ ਕਰਦੀਆਂ, ਫਾਇਦਾ ਹੁੰਦਾ ਆਪਾਂ ਨੂੰ ਜਾਂ ਨਹੀਂ ਹੁੰਦਾ, ਠੀਕ ਆ। ਅਤੇ ਉਸ ਤੋਂ ਬਾਅਦ ਪਰ ਜਿਹੜੀਆਂ ਉਸ ਤੋਂ ਬਾਅਦ ਕਾਸਟਾਂ ਬਣੀਆਂ, ਉਸ ਤੋਂ ਬਾਅਦ ਜਿਹੜਾ ਇਹ ਕਹਿ ਰਹੇ ਨੇਗੇ ਵੀ ਇਹ ਜੀ ਐਸ ਸੀ ਆ, ਬੀ ਸੀ ਆ, ਜਾਤਾਂ ਪਿੱਛੇ ਲੜਦੇ ਆ, ਹੈ ਨਾ, ਇੱਕ ਦੂਜੇ ਨੂੰ ਕਹੀ ਜਾਂਦੇ ਆ ਇਹ ਵਿਹੜੇ ਵਾਲੇ ਆ, ਇਹ ਉਹ ਆ, ਹੈ ਨਾ, ਇੱਕ ਦੂਜੇ ਨੂੰ ਗਾਲਾਂ ਕੱਢਣੀਆਂ। ਇਹ ਚੀਜ਼ਾਂ ਦੀ ਜੇ ਤੁਸੀਂ ਕਹੋ ਵੀ ਹਾਂ ਇਹ ਇੱਥੋਂ ਹੀ ਕ੍ਰੀਏਟ ਹੋ ਗਈਆਂ, ਬੰਦੇ ਨੇ ਜੀ ਐਂ ਗਾਲ ਕੱਢਤੀ, ਬੰਦੇ ਨੇ ਉਹ ਉੱਥੋਂ ਗਾਲ ਨਹੀਂ ਕੱਢੀ, ਬੰਦੇ ਦੇ ਸਟਾਰਟਿੰਗ ਤੋਂ ਬੰਦੇ ਨੂੰ ਕੁਛ ਨਹੀਂ ਪਤਾ ਸੀ, ਉਹ ਚੀਜ਼ ਉਹਨਾਂ ਨੂੰ ਸਕੂਲਾਂ ਤੋਂ ਹੀ ਪਤਾ ਲੱਗ ਰਹੀ ਹੈਗੀ। ਹਾਲਾਂਕਿ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ, ਠੀਕ ਆ। ਇਹ ਸਾਰਾ ਕਨਵਰਟ ਇੱਕੋ ਚੀਜ਼ 'ਚ ਹੋਣਾ ਚਾਹੀਦਾ, ਇਕੁਅਲਟੀ ਹੋਣੀ ਚਾਹੀਦੀ ਆ। ਇਕੁਅਲਟੀ ਦੀ ਮੰਗ ਕਰਦੇ ਰਹਿੰਦੇ ਆ ਲੋਕ, ਪਰ ਮਿਲਦੀ ਹੈ ਨਹੀਂ। ਇੱਕ ਨੂੰ ਗਰੁੱਪ ਦੇ ਵਿੱਚ ਇਹ ਦੇਤਾ, ਐਸ ਸੀ ਨੂੰ ਉਹ ਦੇਤਾ, ਬੀ ਸੀ ਨੂੰ ਉਹ ਦੇਤਾ, ਇੱਦਾਂ ਹੀ ਇੱਕ ਦੂਜੇ ਨੂੰ ਲੜਾਈ ਜਾਂਦੇ ਹੈਗੇ। ਬਾਕੀ ਤੁਸੀਂ ਹੁਣ ਕਮੈਂਟ ਕਰਕੇ ਜ਼ਰੂਰ ਦੱਸਿਓ ਮੇਰੀਆਂ ਕਹੀਆਂ ਗੱਲਾਂ ਤੁਹਾਨੂੰ ਸਹੀ ਲੱਗਦੀਆਂ ਜਾਂ ਗਲਤ ਲੱਗਦੀਆਂ। ਬਾਕੀ ਤੁਸੀਂ ਆਪਣੀ ਰਾਏ ਜ਼ਰੂਰ ਦੱਸਿਓ, ਠੀਕ ਹੈ ਜੀ, ਧੰਨਵਾਦ।